KL Chand Welfare Trust UK Punjab unit ਵੱਲੋਂ ਜਲੰਧਰ ਜ਼ਿਲ੍ਹੇ ਦੇ ਪਿੰਡ ਜਾਖਲ ਦੀ ਇੱਕ ਬਿਮਾਰ ਬਜ਼ੁਰਗ ਔਰਤ ਨੂੰ ਵ੍ਹੀਲਚੇਅਰ ਭੇਂਟ ਕੀਤੀ ਗਈ ਹੈ। ਟਰੱਸਟ ਦੀ ਸੂਬਾ ਇਕਾਈ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਪ੍ਰੇਰਨਾ ਸਦਕਾ ਬਿਮਾਰ ਬਜ਼ੁਰਗ ਔਰਤ ਨੂੰ ਵ੍ਹੀਲਚੇਅਰ ਭੇਂਟ ਕਰਨ ਮੌਕੇ ਸਮਾਜ ਸੇਵੀ ਰਮਨ ਨਹਿਰਾ ਨੇ ਰਣਜੀਤ ਵਿਰਦੀ ਦੀ ਹਾਜ਼ਰੀ ਵਿੱਚ ਦੱਸਿਆ ਕਿ ਉਕਤ ਔਰਤ ਚੂਲੇ ਦੀ ਸੱਟ ਦੇ ਚਲਦਿਆਂ ਚੱਲਣ ਫਿਰਨ ਤੋਂ ਅਸਮਰੱਥ ਸੀ। ਔਰਤ ਦੇ ਪਰਿਵਾਰ ਦੀ ਕਮਜ਼ੋਰ ਆਰਥਿਕ ਹਾਲਤ ਨੂੰ ਮੁੱਖ ਰੱਖਦਿਆਂ ਇਹ ਵ੍ਹੀਲਚੇਅਰ ਮੁਹੱਈਆ ਕਰਵਾਉਣ ਦਾ ਉਪਰਾਲਾ ਕੀਤਾ ਗਿਆ ਹੈ। ਰਮਨ ਨਹਿਰਾ ਨੇ ਕਿਹਾ ਕਿ ਟਰੱਸਟ ਵੱਲੋਂ ਵ੍ਹੀਲਚੇਅਰ ਦੇ ਕੇ ਬਹੁਤ ਪੁੰਨ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਮੌਕੇ ਟਰੱਸਟ ਦੇ ਸੀਨੀਅਰ ਮੀਤ ਪ੍ਰਧਾਨ ਸ਼ਿੰਗਾਰਾ ਰਾਮ, ਕੈਸ਼ੀਅਰ ਆਸ਼ਾ ਰਾਣੀ ਚੁੰਬਰ, ਕੈਲਵਿਨ ਚੁੰਬਰ, ਠੇਕੇਦਾਰ ਜਸਵਿੰਦਰ ਸਿੰਘ ਅਕਾਲਗੜ੍ਹ, ਗੁਰਨਾਮ ਪਾਲ ਅਕਾਲਗੜ੍ਹ, ASI Satnam Singh Madhopur ਅਤੇ ਹੋਰ ਪਤਵੰਤੇ ਹਾਜ਼ਰ ਸਨ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
KL ਚਾਂਦ ਟਰਸਟ ਜਿਹੜਾ ਹੈਗਾ ਵੈਲਫੇਅਰ ਜੀ, ਉਹ ਹਰ ਜਿੱਦਾਂ ਲੋੜਵੰਦ ਲੋਕਾਂ ਦੀ ਸੇਵਾ ਕਰਦਾ। ਉਹਦੇ ਵਿੱਚ ਲੜੀ ਦੇ ਵਿੱਚ ਅੱਜ ਜਿਹੜਾ ਅਸੀਂ ਗੋਖਲ ਪਿੰਡ ਦੇ ਵਿੱਚ, ਜਲੰਧਰ ਵਿੱਚ ਆਏ ਆ, ਜਾਖਲ ਪਿੰਡ ਦੇ ਵਿੱਚ। ਇੱਥੇ ਮਾਤਾ ਜੀ ਜਿਹੜੇ ਆ, ਉਹ ਚੱਲਣ ਫਿਰਨ ਤੋਂ ਅਸਮਰਥ ਨੇ। ਉਹਨਾਂ ਨੂੰ ਇਮੀਡੀਏਟ ਸਾਨੂੰ ਫੋਨ ਆਇਆ ਤੇ ਅਸੀਂ ਉਹਨਾਂ ਦੀ ਸੇਵਾ ਦੇ ਲਈ ਇੱਥੇ ਹਾਜ਼ਰ ਹੋ ਗਏ ਆ। KL ਚਾਂਦ ਜਿਹੜਾ UK ਤੋਂ KL ਚਾਂਦ ਭਾਜੀ ਜਿਹੜੇ ਆ, ਉਹ ਚਲਾ ਰਹੇ ਆ ਟਰਸਟ, ਉਹਨਾਂ ਦੇ ਸਹਿਯੋਗੀਆਂ ਦਾ ਔਰ ਬੰਟੀ ਭਾਜੀ, ਰਜਿੰਦਰ ਭਾਜੀ ਜਿਹੜੇ ਪੰਜਾਬ ਦੀ ਯੂਨਿਟ ਫਗਵਾੜੇ ਤੋਂ ਚਲਾ ਰਹੇ ਆ, ਮੈਂ ਉਹਨਾਂ ਦਾ ਔਰ ਸਾਰੇ ਸਹਿਯੋਗੀਆਂ ਦਾ, ਦੇਸ਼ ਵਿਦੇਸ਼ ਬੈਠਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਵੀ ਲੋਕਾਂ ਦੀ ਸੇਵਾ ਕਰੋ। ਜਿੰਨਾ ਵੀ ਤੁਹਾਡੇ ਕੋਲ ਕਮਾਈ ਕਰਦੇ ਹੋ ਤੇ 5-10% ਤੁਸੀਂ ਲੋਕਾਂ ਦੀ ਸੇਵਾ ਦੇ ਵਿੱਚ ਲਗਾਓ ਔਰ ਲੋੜਵੰਦਾਂ ਦੀ ਸੇਵਾ ਕਰੋ। ਇਹ ਜਿਹੜੀਆਂ ਬਲੈਸਿੰਗਸ ਹੈਗੀਆਂ, ਇਹ ਬਲੈਸਿੰਗ ਜਿਹੜੀਆਂ ਤੁਹਾਨੂੰ ਮਿਲਦੀਆਂ, ਇਹ ਤੁਹਾਨੂੰ ਰੱਬ ਨੂੰ ਬੈਠੇ ਘਰ ਹੀ ਤੁਸੀਂ ਯਾਦ ਕਰ ਰਹੇ ਹੋ। ਲੋੜਵੰਦ ਦੀ ਸੇਵਾ ਕਰਨੀ, ਰੱਬ ਵੀ ਕਹਿੰਦਾ ਆ ਕਿ ਤੁਹਾਨੂੰ ਦੁਆਵਾਂ ਮਿਲਦੀਆਂ। ਸੋ ਮੈਂ ਬੰਟੀ ਭਾਈ ਦਾ, ਉਹਨਾਂ ਦੇ ਸਹਿਯੋਗੀਆਂ ਦਾ ਔਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਸਹਿਯੋਗੀ KL ਚਾਂਦ ਟਰਸਟ ਦੇ ਹੈਗੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਓਕੇ।
ਹਾਂਜੀ, ਅੱਜ KL Chand Welfare Trust registered UK ਦੀ ਟੀਮ ਜਲੰਧਰ ਦੇ ਨਜ਼ਦੀਕ ਪਿੰਡ ਗਾਖਲ ਵਿੱਚ ਪਹੁੰਚੇ ਹਨ। ਇਹਦੇ ਵਿੱਚ ਅੱਜ ਸਾਡੇ ਕੋਲ ਐਪਲੀਕੇਸ਼ਨ ਆਈ ਸੀ ਪਿੰਡੋਂ ਵੀ ਬਜ਼ੁਰਗ ਮਾਤਾ ਜੀ ਜੋ ਹੈ, ਇਹਨਾਂ ਦਾ ਪੈਰ ਸਲਿੱਪ ਹੋਣ ਕਰਕੇ ਲੱਤ ਕੋਲੋਂ ਇਹਨਾਂ ਦੀ ਹੱਡੀ ਜੋ ਹੈਗੀ ਫ੍ਰੈਕਚਰ ਹੋ ਗਈ ਆ ਔਰ ਚੱਲਣ ਫਿਰਨ ਤੋਂ ਅਸਮਰੱਥ ਹੈਗੇ ਆ। ਔਰ ਅੱਜ ਅਸੀਂ ਟਰਸਟ ਦੇ ਸਮੂਹ ਮੈਂਬਰਾਂ ਦੇ ਨਾਲ ਅਸੀਂ ਅੱਜ ਇਹਨਾਂ ਨੂੰ ਇੱਥੇ ਵੀਲਚੇਅਰ ਇੱਕ ਭੇਟ ਕਰਨ ਵਾਸਤੇ ਆਏ ਹੋਏ ਹਾਂ। ਸਾਡੇ ਨਾਲ ਸ਼੍ਰੀ ਰਮਨ ਨਹਿਰਾ ਜੀ ਔਰ ਠੇਕੇਦਾਰ ਜਸਵਿੰਦਰ ਸਿੰਘ ਅਕਾਲਗੜ੍ਹ ਤੋਂ ਔਰ ਗੁਰਨਾਮਪਾਲ ਭਾਜੀ ਔਰ ਸਾਡੇ ਟਰਸਟ ਦੇ ਹੋਰ ਵੀ ਸਾਡੇ ਸਮੂਹ ਸਾਥੀ ਸਾਡੇ ਨਾਲ ਸਾਡੇ ਮੌਜੂਦ ਹੈਗੇ ਆ। ਤਾਂ ਜਿਹੜੇ ਵੀ ਸਾਡੇ ਨਾਲ ਇਹ ਆਪਣੇ ਸਮਾਜ ਭਲਾਈ ਦੇ ਦੁਖੀਆਂ ਦੁਖਿਆਰਿਆਂ ਦੀ ਸੇਵਾ ਵਾਸਤੇ ਸਮਰਪਿਤ ਜੋ ਕੰਮਕਾਰ ਕਰਦੇ ਆ, ਜੋ ਕਾਜ ਅਸੀਂ ਸੇਵਾ ਕਰਦੇ ਹੈਗੇ ਆ, ਸਾਨੂੰ ਸਹਿਯੋਗ ਕਰਦੇ ਹੈਗੇ ਆ ਜਿਹੜੇ ਸਾਨੂੰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਦੇਸਾਂ ਵਿੱਚੋਂ, ਪ੍ਰਦੇਸਾਂ ਵਿੱਚੋਂ ਜੋ ਵੀ ਸਾਡੇ ਨਾਲ ਸਹਿਯੋਗੀ ਹੈਗੇ ਆ। ਪਰਮਾਤਮਾ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਔਰ ਇਹ ਜੋ ਸਮਾਜ ਭਲਾਈ ਦੇ ਕੰਮਕਾਰ ਹੈਗੇ ਆ, ਇਹ ਹਰੇਕ ਇਨਸਾਨ ਦਾ ਆਪਣਾ ਨੈਤਿਕ ਫਰਜ਼ ਬਣਦਾ ਹੈਗਾ ਵੀ ਆਪਣੇ ਜ਼ਰੂਰ ਜੋ ਬਣਦਾ ਸਰਦਾ ਇਹਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਹੈਗਾ ਆ। ਤਾਂ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਧੰਨਵਾਦ ਕਰਦਾ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀ ਦੇਵੇ, ਸਭ ਦੇ ਬੱਚੇ ਠੀਕ ਠਾਕ ਰਹਿਣ। ਬਹੁਤ ਮਿਹਰਬਾਨੀ, thank you.